ਅਦੀਮਲ ਸਾਹਿਬ ਤੁਸੀਂ ਜੋ ਸ਼ੇਅਰ ਕੀਤੀ ਜੀ ਤੁਹਾਡੇ ਨੂੰ ਤੇ ਕੀ ਕਹਿਣਾ ਚਾਹੋਗੇ ਇਸ ਤਰੀਕੇ ਦੇ ਜਿਹੜੀ ਆ ਉਹ ਇਸ ਸਬ ਇਨਸਪੈਕਟਰ ਮਾਮਲੇ ਦੇ ਵਿੱਚ ਜਿਹੜੀ ਆ ਤੁਹਾਡੀ ਮੰਗ ਹੈ ਉਹਦੇ ਵਿੱਚ ਕੋਈ ਚੀਜ਼ਾਂ ਪਰਸੋ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਤਲ ਕਹਿੰਦੇ ਸੀ ਸਰਕਾਰੀ ਆ ਅਸਲ 'ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਤਲ ਆ ਉਹ ਪ੍ਰਾਈਵੇਟ ਪਿਸਤਲ ਦੀ ਗੋਲੀ ਵੱਜੀ ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ ਸਵਾਲ ਹੀ ਆਉਂਦਾ ਲੋਕਾਂ ਦੇ ਮਨ 'ਚ ਤੇ ਉਹਦੇ ਵਿੱਚ ਐਫ ਆਈ ਆਰ ਜਿਉਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ ਇਹਦਾ ਮਤਲਬ ਇਹ ਕਿ ਕੀ ਉਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ ਇਹ ਗੱਲ ਨਹੀਂ ਬਣਦੀ ਕੀ ਆਪਣੇ ਕੋਲ ਸਰਕਾਰੀ ਵਿਅਪਨ ਕਿਤੇ ਘੱਟ ਨਹੀਂ ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ ਕਿਹੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਖੋਇਆ ਕਿਸੇ ਦੀ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲੋਂ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਖੋਲਿਆ ਤੇ ਫਿਰ ਗੋਲੀ ਚਨਾਤੀ ਆਪਾਂ ਸਾਰੇ ਤਰਨਤਾਰ ਜ਼ਿਲ੍ਹੇ ਤੋਂ ਪੁਰਾਣੇ ਸਮੇਂ ਤੋਂ ਸਾਰੇ ਸਬੰਧ ਰੱਖਦੇ ਆ ਇੱਥੇ ਮਾਰੇ ਟਾਈਮ ਇੰਨੇ ਰਹੇ ਆ ਤੁਸੀਂ ਉਦੋਂ ਨਹੀਂ ਕਿਸੇ ਨੇ ਪੁਸ ਦਾ ਹਥਿਆਰ ਖੋ ਕੇ ਪੁਸਤੇ ਚਲਾਈਆਂ ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਿਸ ਦਾ ਜਿਹੜਾ ਤਿਆਰ ਖੋਗੇ ਤੇ ਪੁਛਤੇ ਚਲਾਤੀ ਹੋਵੇ ਦੁੱਦੀ ਗੱਲ ਜੇ ਚਲਾਤੀ ਹੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ ਉਹਨਾਂ ਨੇ ਕੋ ਕੀ ਕਾਰਵਾਈ ਕੀਤੀ ਉਹਨਾਂ ਨੇ ਕਿੰਨੀਆਂ ਚਲਾਈਆਂ ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਹੈ ਗੱਲ ਹੋਈ ਗੋਲੀ ਇਹਨਾਂ ਕੋ ਆਪ ਚੱਲੀ ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਹਸਪਤਾਲ ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਸਪਤਾਲ ਲਾਇਆ ਵੀ ਹੁਣ ਕੀ ਕਰੀਏ ਇਹਦਾ ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾਤਾ ਤੇ ਨਾਲ 20 ਲੋਕ ਅਨਪਛਾਤੇ ਜਿਹੜੇ ਕਰਦੇ ਤੇ ਹੁਣ ਗੱਲ ਇਹ ਆ ਕਿ ਉਦੋਂ ਤੇ ਪੁਲਿਸ ਕਹਿੰਦੀ ਸੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਕੋਗੇ ਚਲਾਤੀਆਂ ਤੇ ਹੁਣ ਹਥਿਆਰ ਚੋ ਫਿਰ ਪ੍ਰਾਈਵੇਟ ਨਿਕਲ ਆਇਆ ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬੰਨੀ ਪੁਲਸ ਵਾਲੇ ਕੋਲੋਂ ਵੈਪਨ ਹੋਇਆ ਉਹ ਗੱਲ ਬਣ ਸਕਦੀ ਪਰ ਪੁਲਸ ਦਾ ਵੈਪਨ ਹੋਇਆ ਇਹ ਤੇ ਫਿਰ ਅਲੱਗ ਚੀਜ਼ ਬਣ ਗਈ ਤੇ ਦੂਜੀ ਗੱਲ ਜਿਉਂਨੇ ਵੈਪਨ ਪ੍ਰਾਈਵੇਟ ਸੀ ਉਹਨੇ ਕਿਤੋਂ ਮਨਜ਼ੂਰੀ ਲਈ ਰੱਖਦੇ ਰੇ ਉਹ ਵੈਪਨ ਕਿੰਨੀ ਦੇਰ ਪਹਿਨਾਂ ਦਾ ਲਾਇਸੈਂਸ ਬਣਿਆ ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਤਾਂ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ ਸੋ ਇਹ ਸਾਰੇ ਜਿਹੜੇ ਆ ਘਟਨਾ ਕਰਨ ਵਾਲਾ ਮਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਵਾ ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮਜੀਤ ਤੋਂ ਉਹਨੂੰ ਫੜਿਆ ਵਾ ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦਾਂ ਹੀ ਫੜੇ ਆ ਲਓ ਜੀ ਤਿੰਨ ਪਿਸਤੌਲ ਹੋਣ ਅਗਲੇ ਕੋ ਤੇ ਤਿੰਨ ਰੌਂਦ ਉਹਨੇ ਕੋਈ ਗੱਲ ਬੰਦੀ ਘਟੋ ਘਟ ਸੱਤ ਸੱਤ ਰੌਂਦੀ ਕਰ ਦਿੰਦੀ ਪਰ ਉੱਥੇ ਵੀ ਰੱਬ ਬੜਾ ਬਿਆਨਤਾ ਉਹ ਇਹਨਾਂ ਕੋ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ ਜਦੋਂ ਝੂਠਾ ਹੀ ਝੂਠਾ ਰਹਿਣਾ ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਦੋਂ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਖੋਹਣ ਦੀ ਲੋੜ ਪਈ ਠੀਕ ਹੈ ਫਿਰ ਉਹਨਾਂ ਨੂੰ ਉਦੋਂ ਪੁਲਸ ਦਾ ਖੋਹ ਕੇ ਕਿਉਂ ਚਲਾਉਣ ਦੀ ਲੋੜ ਪਈ ਤੇ ਜੇ ਉਸ ਦਿਨ ਫੜਿਆ ਉਹਨਾਂ ਨੂੰ ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ ਉਦੋਂ ਕਿਉਂ ਨਹੀਂ ਕੋਈ ਹਥਿਆਰ ਫੜਿਆ ਗਿਆ ਜੋ ਪਿਸਤੌਲ ਰੱਖਣ ਵਾਲੀ ਬੰਦੇ ਸੀ ਇਦਾਂ ਦੇ ਬੰਦੇ ਸੀ ਚੌਥੀ ਗੱਲ ਇਹ ਆ ਪੰਜਵੀਂ ਕਿ ਜੇ ਉਹਨਾਂ ਚ ਇੰਨੀ ਹਿੰਮਤ ਹੈ ਕਿ ਉਹ ਪੁਲਸ ਦਾ ਰਿਵਾਲਵਰ ਖੋ ਕੇ ਪੁਲਸ ਦੇ ਗੋਲੀ ਮਾਰ ਸਕਦੇ ਆ ਤੇ ਫਿਰ ਉਹ ਜਿਨ੍ਹਾਂ ਨਾਲ ਲੜਨਦੇ ਹੀ ਤੇ ਉਹ ਫਿਰ ਪੁਲਸ ਕਿਉਂ ਸੱਦਨਦੇ ਹੀ ਐ ਫੇਰੇ ਜਾਂਦੇ ਆਉਂਦੇ ਨੂੰ ਇਹਨਾਂ ਕੋ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰੇ ਜਾਂਦੇ ਤੇ ਹੈਗੇ ਹੀ ਤੇ ਫਿਰ ਆਉਂਦੇ ਨੂੰ ਉਹਨਾਂ ਦਾ ਕੰਮ ਨਵੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਹੈ ਵਿਚਾਰਿਆਂ ਨੇ ਓਏ ਸੋ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਦੇ ਦਿੱਤਾ ਗਿਆ ਵਾ ਸਾਡੇ ਸਰਪੰਚ ਤੇ ਦਿੱਤਾ ਗਿਆ ਵਾ ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਜ਼ੂਰ ਨਹੀਂ ਹੈਗਾ ਤੇ ਉਹ ਵਾਰ-ਵਾਰ ਮੇਰੇ ਕੋ ਮੰਗ ਰੱਖਦੇ ਆ ਕਿ ਐਮਐਸ ਸਾਹਿਬ ਜਿਹੜਾ ਪਰਚਾ 50 ਲੋਕਾਂ ਦੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਔਰ ਅਧਿਕਰਾਉ ਲੋਕਾਂ ਨੂੰ ਸਾਹ ਮਿਲੇ ਉਹਦੇ ਕਰਕੇ ਮੈਂ ਫਿਰ ਇੱਕ ਪੋਸਟ ਪਾਈ ਸੀ ਮੇਰਾ ਕੋਈ ਮੀਡੀਆ ਦੇ ਵਿੱਚ ਆਉਂਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ। ਇਹ ਇੱਕ ਨਾ ਇੱਕ ਲੱਕੜ ਮਿਸਤਰੀ ਆ ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ ਹੈ। ਮੈਂ ਕਿਹਾ ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉੱਚ ਨਜ਼ਾਇਜ਼ਾ ਸਾਰੀਆਂ ਪਾਰਟੀਆਂ ਦੇ ਬੰਦੇ ਆਗੇ ਉੱਚ ਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ। ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ। ਇਹਦੇ ਜੇ ਗਵਾਂਢੀ ਦੀ ਲੜਾਈ ਆ ਵਿੱਚੋਂ ਤਾਂ ਇਧਰੋਂ ਪੈ ਜਾਂਦੇ ਦਾ ਇਧਰੋਂ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ। ਉਹ ਕਿਹਦੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ। ਉਹ ਸਾਰੇ ਹੀ ਬੰਦੇ ਆ ਸਾਰੀਆਂ ਹੀ ਪਾਰਟੀਆਂ ਦੇ ਆ ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਕਿ ਲਾਜ਼ਮੀ ਹੁੰਦੀ ਆ ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ ਮੈਂ ਕਿਹਨਾ ਇੱਕ ਬੰਦੇ ਨੂੰ ਮੈਂ ਕਿਹਨਾ ਚੱਲ 5 ਦਿਨ ਕਿ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦੇਵਾਂਗੇ ਟੀਵੀ ਵੀ ਲਾ ਕੇ ਦੇਵਾਂਗੇ ਸੋ ਏਸੀ ਵੀ ਲਾ ਦਨੇ ਆ ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ ਬੰਦੇ ਨੂੰ ਹੋਰ ਤਰਾਉਣ ਲੱਗ ਪਈ ਜੀ ਤੇ 20 ਸਾਲ 20 ਸਾਲ ਜਿਹੜੇ ਜਾ ਉਮਰ ਕੈਦੀ ਜੀ ਹੋਗੀ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ ਉਹ 50 ਨਹੀਂ ਬਰਬਾਦ ਹੋਣੇ ਉਹਦੇ ਨਾਲ ਪੂਰੇ 250 ਬੰਦੇ ਦੇ ਘੱਟੋ ਘੱਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾਣਾ ਪੈਂਦਾ ਲਾਲਪੁਰਾ ਸਾਹਿਬ ਸਾਫਕਾ ਵਧਾਇਆ ਕਰਮਨਜੀਤ ਸਿੰਘ ਸਿੱਕੀ ਵੀ ਕਹਿੰਦੇ ਨੇ ਇਹਨਾਂ ਦੀ ਸਰਕਾਰ ਇਹਨਾਂ ਦਾ ਮੁੱਖ ਮੰਤਰੀ ਇਹਨਾਂ ਦਾ ਪ੍ਰਸ਼ਾਸਨ ਫਿਰ ਧੱਕਾ ਕੌਣ ਕਰਦਾ ਪਿਆ ਹੈ ਦੇਖੋ ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਹੋਆ ਤੇ ਮੈਂ ਬੋਲਿਆ ਨਹੀਂ ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨੇ ਧੱਕਾ ਹੋ ਜਾਂਦਾ ਸੀ ਤੇ ਬੋਲਣ ਯੋਗਾ ਨਹੀਂ ਹੈਗਾ ਟਟੋ ਘਟ ਜੇ ਆਪਣੇ ਸਰਪੰਚਾ ਮਗਰ ਨਹੀਂ ਖਲੋਣ ਜੋਗਾ ਮੈਂ ਤੇ ਖਲੋਣ ਜੋਗਾ ਮੈਂ ਤੇ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰੇਆਂ ਨਾਲ ਕਿਸੇ ਨਾ ਹੋ ਗਿਆ ਉਦੋਂ ਵੀ ਮੈਂ ਹੀ ਖਲੋਣਾ ਤੂੰ ਫੇਰ ਵੀ ਖਲੋਣਾ ਉਹਨਾਂ ਦੇ ਮਗਰ ਤੇ ਨਾ ਹੀ ਖਲੋਣ ਜੋਗਾ ਹੈਗਾ ਹੀ ਆ ਇਹਦਾ ਤੇ ਕੰਮ ਆ ਵੀ ਬਸ ਲਾ ਕੇ ਅੱਗ ਮਾੜੀ ਦੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਫੇਰ ਉਹ ਗੋਂਦਾਲ ਵਾਲਾ ਦਰਿਆ ਟੱਪ ਜਾਣਾ ਤੇ ਇਸ ਕਰਕੇ ਮੈਂ ਦੱਸਣਾ ਚਾਹੁੰਨਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜਨੀਤੀ ਨਹੀਂ ਸਾਡਾ ਮਕਸਦ ਇਹ ਆ ਕਿ 50 ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸ ਐਸਐਸਪੀ ਗਰਮੀਤ ਸਿੰਘ ਤੋਹਾਨ ਦੇ ਖਿਲਾਫ ਮੋਰਚਾ ਖੋਲਿਆ ਸੀ ਹੁਣ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਹੈ ਮੋਰਚਾ ਤੇ ਕੀ ਕੇ ਦੇ ਖਿਲਾਫ ਖੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹ ਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੈਂ ਇਹ ਹੀ ਕਰਨੇ ਵੀ ਸਰਪੰਚ ਸਾਹਿਬਾਨਾਂ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਵੀ ਦੇ ਵਿੱਚ ਇਨਸਾਫ ਮਿਲੂਗਾ ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋ ਬਾਰ ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਉਹਨਾਂ ਸਰਪੰਚਾਂ ਨੂੰ ਲਾ ਦੋ ਆਪੇ ਇਨਸਾਫ ਦਵਾ ਦੇਣਗੇ ਦੇਖੋ ਗੱਲ ਇਦਾਂ ਵਾਂ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਆਵਾਜ਼ ਆ ਕੇ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਥਾਣਿਆਂ ਦੇ ਨਮਾਉਂਦੇ ਆ ਥਾਣਿਆਂ ਦੇ ਵਿੱਚ ਬੰਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ 9 ਮਾਸ ਦਾ ਰਿਸ਼ਤਾ ਵਾ ਇਹਨਾਂ ਨੇ ਆਪਸੀ ਕੋਈ ਸੌ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਉਹ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ ਉਹਦੇ ਵਿੱਚ ਪੁੱਲ ਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸੁਲਝਾਉਣਾ ਹੁੰਦਾ ਸੋ ਸਾਰਿਆਂ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ ਲਾਲਪੁਰਾ ਸਾਹਿਬ ਐਸਐਸਪੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਪੋਸਟ ਪਾਈ ਆ ਦੇਖੋ ਮੈਂ ਤਾਂ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਤੋਂ ਚਲੋ ਮੈਂ ਪਰਸੋਂ ਜਾਂ ਚੌਥਾ ਪ੍ਰੋਗਰਾਮ ਮੁੱਕਦੇ ਆ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ ਜਾਨੀ ਕਿ ਮੇਰੇ ਜਿਹੜੇ ਧਿਆਨ ਚ ਤਾਤਾ ਇਹ ਹੀ ਮੈਂ ਤੇ ਉਹ ਰੱਖਿਆ ਮੈਂ ਦੇਖਿਆ ਵੀ ਹੁਣ ਵੀ ਤਿੰਨ ਤਿੰਨ ਨੂੰ ਨਿਆਈ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ ਉਹ ਵੀ ਗਲੌਕ ਵੇਖੋ ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐ ਲੱਗਣ ਲੱਪੇ ਵੀ ਵਾਕਿਆ ਜਿਹੜਾ ਵਾ ਉਹ ਖੜੀ ਕ੍ਰਿਮੀਨਲ ਬੰਦੇ ਹੀ ਹੋਣੇ ਇਹ ਪਰਚੇ ਦੇ ਵਿੱਚ ਤੇ ਜਾਂ ਤਾਂ ਐਦਾਂ ਹੋਣ ਲੱਗ ਪਿਆ ਤੇ ਮੈਂ ਉਹ ਚੀਜ਼ ਨੂੰ ਹੋ ਨਹੀਂ ਦੇਣੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਲੋਕਾਂ ਦੇ ਨੁਮਾਇੰਦੇ ਆ ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸिखਾਈ ਐ ਹੋਂ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਐ ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਐ ਸਾਡੀ ਪਾਰਟੀ ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸ਼ੁਰੂਆਤ ਤੇ ਲਾਲਪੁਰਾ ਸਾਹਿਬ ਅਸਲ ਤੇ ਸਾਰੇ ਮਾਮਲੇ ਦੇ ਵਿੱਚ ਅਸਲ ਤੇ ਸਚਾਈ ਹੈ ਕਿ ਸਚਾਈ ਦੱਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤਾਂ ਜਾਂਚ ਹੋਊਗੀ ਫਿਰ ਸਾਹਮਣੇ ਆਉਣੀ ਐਮਐਲਏ ਸਾਹਿਬ ਜਿੱਤਰਾ ਕੀ ਚੋਹਾਨ ਸਾਹਿਬ ਨੂੰ ਕਿਸੇ ਬਦਲਵਾਇਆ ਸੀਗਾ ਤੇ ਹੁਣ ਜਿਹੜੀ ਕਿ ਲੱਗਦਾ ਨਹੀਂ ਕਿ ਕੋਈ ਜਿਹੜੀ ਆ ਉਹ ਦਿਨ-ਬਦਿਨ ਆਮ ਆਦਮੀ ਪਾਰਟੀ ਨੇ ਤਕਲੀਸ਼ ਹੀ ਕਰਦਾ ਆ ਅ ਨਹੀਂ ਮੈਂ ਜੋ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ ਮੇਰੇ ਤੇ ਮੁੱਦੇ ਦੀ ਲੜਾਈ ਮੈਂ ਕਿ ਇਹਨੂੰ ਬਦਲਣ ਆਖਦੇ ਨਹੀਂ ਆਂਦਾ ਬਦਲੋ ਬਦਲਣਾ ਨਹੀਂ ਇਹੋ ਜੀ ਕੋਈ ਗੱਲ ਹੋ ਤੇ ਅੰਡਰਨਲ ਸਰਕਾਰਾਂ ਦਾ ਮਸਲਾ ਵਾ ਉਹਦਾ ਅੰਦਰ ਬਾਹਰ ਕੀ ਗੱਲ ਹੋ ਜੂ ਕਿ ਨਹੀਂ ਆ ਕੀ ਨਹੀਂ ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਆਣਾ ਵਾ ਵੀ ਉਹਨਾਂ ਨੂੰ ਇਨਸਾਫ ਮਿਲੇ ਐਵੇਂ ਨਹੀਂ ਵੀ ਚੁੱਕ ਚੁੱਕ ਬੰਦੇ ਤੇ ਅੰਦਰ ਛੁੱਟੀ ਜਾਓ ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ ਚਲੋ ਉਦੋਂ ਤੁਸੀਂ ਜਿਹੜੇ ਫੜਲੇ ਫੜਲੇ ਠੀਕ ਆ ਜੀ ਫੜਲੇ ਆ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ ਫੇਰ ਆਪਾਂ ਕਿਸੇ ਤੇ ਪਿਸਤੌਲ ਪਾਈ ਜਾਂਦੇ ਆ ਕਿਸੇ ਤੇ ਤੰਦਰਉਂਦ ਪਾਈ ਜਾਂਦੇ ਆ ਇਹ ਚੀਜ਼ਾਂ ਠੀਕ ਨਹੀਂ ਆਈਆਂ ਮੈਂ ਤੇ ਇਸ ਕਰਕੇ ਬੋਲ ਰਿਹਾ ਕੋਈ ਨਹੀਂ ਸਬਤ ਹੁੰਦਾ ਕਿ ਵਾਕਿਆ ਪ੍ਰਸ਼ਾਸਨ ਜਿਹੜਾ ਤੱਕੇਸ਼ਾਈ ਇਹ ਕਰੀ ਜਾਂਦੇ ਆ ਕਿ ਜਿਸ ਤਰ੍ਹਾਂ ਕਿ ਪੰਜਾਬ ਮੈਂ ਤੇ ਅੱਗੇ ਵੀ ਕਹਾ ਵੀ ਜਦੋਂ ਪੁਲਿਸ ਤੇ ਆਪ ਮਾਰਦੇ ਰਹਾ ਇਹ ਅੱਜ ਦੀ ਇਹਨਾਂ ਵਿਗਾੜਿਆ ਪਿਛਲਿਆਂ ਨੇ ਵਿਗਾੜਿਆ ਵਾ ਕੋਈ ਬੋਲਦਾ ਹੀ ਨਹੀਂ ਹੁੰਦਾ ਇਹ ਆਉਂਦਾ ਹੀ ਜਿਹੜਾ ਵਿਗਾੜੇ ਪਿਆ ਵਾ ਕੋਈ ਇਹਨੂੰ ਹੌਲੀ ਹੌਲੀ ਆਪਾਂ ਜੜਾ ਵਾ ਉਹਨੂੰ ਲਈ ਤੇ ਲਿਆਵਾਂਗੇ ਸਰ ਸਾਹਿਬ ਐਸਐਸਪੀ ਦੀ ਬਦਲੀ ਹੋਣ ਤੇ ਕੀ ਇਹ ਜਿਹੜਾ ਪਰਚਾ ਰੱਤ ਹੋ ਜਾਏਗਾ ਮੈਂ ਬਦਲੀ ਕਰਾਉ ਉਹਨੂੰ ਕਿਹਾ ਹੀ ਨਹੀਂ ਮੈਂ ਤਾਂ ਕਹਿੰਦਾ ਨਹੀਂ ਇਹਦੀ ਬਦਲੀ ਕਰੋ ਮੈਂ ਕਦੋਂ ਕਿਹਾ ਮੈਂ ਕਿਤੇ ਲਿਖਿਆ ਵੀ ਨਹੀਂ ਬੇ ਨਹੀਂ ਬਦਲੀ ਕਰੋ ਮੈਂ ਤਾਂ ਬਦਲੀ ਵਿਸ਼ਾ ਨਹੀਂ ਆ ਵਿਸ਼ਾ ਇਹ ਆ ਕਿ ਉਹ ਜਿਹੜਾ ਪਰਚਾ ਵਾ ਜਿਹੜਾ ਨਜਾਇਜ਼ ਹੋਇਆ ਵਾ ਉਹ ਮੈਂ ਆਪਣੇ ਸਰਪੰਚ ਸਾਹਿਬਾਨਾਂ ਲਈ ਲਿਖਿਆ ਸੀ ਸਿਰਫ ਕਿ ਠੀਕ ਹੈ ਇਹ ਤੇ ਮੈਨ ਲੱਗਾ ਹੋਇਆ ਵਾ ਤੇ ਉਹ ਜਿਹੜਾ ਮਸਲਾ ਵਾ ਉਹਨੂੰ ਆਪਾਂ ਹੱਲ ਕਰਾਂਗੇ